ਚਾਰ ਹੀ ਟੋਕਰੀਆਂ ਲਈਆਂ ਬਾਬੇ, ਜ਼ਿਆਦਾ ਨਹੀਂ ਲਈਆਂ ਆਪਾਂ, ਤੇ ਚਾਰ ਹੀ ਟੋਕਰੀਆਂ ਲਾ ਦਾਂਗੇ ਯਾਰ, ਜਾਲ 'ਚ ਬਹੁਤ ਹੈ ਵੈਸੇ ਤਾਂ। ਲੈ ਜੀ, ਬਾਬੇ ਦਾ ਨਾਮ ਲੈ ਕੇ ਛੱਡ ਦੇ। ਲੋ ਜੀ, ਬਾਬੇ ਦਾ ਨਾਮ ਲੈ ਕੇ ਛੱਡਤਾ। ਚੱਕ ਲਈਏ ਕਿ ਨਹੀਂ? ਇਹਦੇ ਅੰਡੇ ਚੱਕ ਹੀ ਲਈਏ ਦੋਨੇ ਧਰਤੇ। ਦੋ ਮਿੰਟ ਸਾਈਡ ਹੋਇਆ ਕਰਾਂ, ਚੱਕ ਲਈਏ, ਅਗਲੀ ਵਾਰੀ ਅੰਡੇ ਧਰ ਤੂੰ ਤੇ ਉਹ ਨਹੀਂ ਚੱਕਦੇ ਅਸੀਂ। ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਕਾਇਮ ਹੋਣਗੇ। ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਦੁਕਾਨ ਤੇ ਦੇਣ ਜਾਂਦੇ ਆ ਰੋਟੀ। ਰੋਟੀ ਦੇ ਕੇ ਫਿਰ ਉੱਤੇ ਚੱਲਦੇ ਆ ਤੇ ਉਹ ਜਾਲੀ 'ਚ ਯਾਰ ਜੋੜੀਆਂ ਛੱਡਣ ਦੀ ਸਲਾਹ ਸੀ ਤੇ ਉਹ ਵੀ ਦੇਖਦੇ ਆ ਕੀ ਬਣਦਾ। ਬਾਕੀ ਮੀਂਹ ਪੈ ਕੇ ਹਟਿਆ, ਠੀਕ ਹੈ ਕਿ ਨਹੀਂ? ਤੇ ਪਰਲੇ ਘਰੇ ਚੱਲਦੇ ਆ ਆਪਾਂ। ਹਾਂਜੀ ਮੇਰੇ ਵੀਰੋਂ, ਚੱਕ ਲਈ ਜੀ ਰੋਟੀ ਤੇ ਚੱਲੇ ਆ ਦੁਕਾਨ ਤੇ। ਬਾਕੀ ਦੋ ਤਿੰਨ ਦਿਨ ਹੋ ਗਏ ਮੀਂਹ ਆਈ ਜਾਂਦਾ, ਸਵੇਰੇ ਵੀ ਮੀਂਹ ਆ ਕੇ ਹਟਿਆ, ਤੁਹਾਡੇ ਸਾਹਮਣੇ ਹੀ ਆ ਹਾਲ ਬਾਕੀ ਗਲੀਆਂ ਦਾ, ਕਰੋ ਚੈੱਕ। ਹਾਂਜੀ ਮੇਰੇ ਵੀਰੋਂ, ਰੋਟੀ ਰੋਟੀ ਦੇ ਆਏ ਜੀ, ਚੱਲਦੇ ਆ ਜੀ ਘਰੇ, ਠੀਕ ਹੈ ਕਿ ਨਹੀਂ? ਕਰਤੀਆਂ ਓਕੇ ਰਿਪੋਰਟਾਂ ਤੇ ਦੁਕਾਨ ਤੇ ਹੁਣ ਕੋਈ ਕੰਮ ਹੈ ਨਹੀਂ ਆਪਾਂ ਨੂੰ ਵੈਸੇ। ਚੱਲਦੇ ਆ ਹੁਣ ਘਰੇ ਸਿੱਧਾ ਤੇ ਟੋਕਰੀਆਂ ਟੋਕਰੀਆਂ ਲੈ ਕੇ ਟੋਕਰੀਆਂ ਲੈਣ ਚੱਲਦੇ ਆ ਤੇ ਜਾਲ ਤੇ ਛੱਡਣ ਦੀ ਸਲਾਹ ਹੈ ਜੋੜੀਆਂ ਦੋ ਤਿੰਨ, ਤਾਂ ਕਰਕੇ ਚਲੋ ਜਾ ਕੇ ਦੇਖਦੇ ਹਾਂ ਕੀ ਬਣਦਾ ਜੀ। ਮੇਰੇ ਵੀਰੋਂ, ਪਹੁੰਚ ਗਿਆ ਜੀ ਉੱਤੇ, ਟੋਕਰੀਆਂ ਲਿਆਏ, ਚਾਰ ਟੋਕਰੀਆਂ ਦਿਖਾਉਂਦੇ ਆ ਤੁਹਾਨੂੰ। ਖੋਲਦੇ ਸਟੂਡੀਓ ਪਹਿਲਾਂ ਤੇ ਟੋਕਰੀਆਂ ਟਾਕਰੀਆਂ ਦਿਖਾਉਂਦੇ ਆ ਤੁਹਾਨੂੰ ਤੇ ਦੱਸਦੇ ਆ ਕਿਸ ਤੇ ਕਿਸ ਦੇ ਅੰਦਰ ਲਾਣੀ ਹੈ। ਇਹ ਜਾਲ ਅੰਦਰ ਛੱਡਾਂਗੇ ਬਾਬੇ ਜੋੜੀਆਂ, ਆਪਣਾ ਨੀਲਾ ਜਾਲ ਵੱਡਾ ਅੰਦਰ ਰੱਖ ਕੇ ਤੇ ਜਿਹੜੀ ਜੋੜੀਆਂ ਤੰਗ ਕਰਦੀਆਂ ਦੂਜੀ ਜੋੜੀਆਂ ਨੂੰ ਯਾਰ ਉਹੀ ਛੱਡਾਂਗੇ, ਫਾਲਤੂ ਨਹੀਂ ਆਪਾਂ ਛੇੜਦੇ। ਫਾਲਤੂ ਦਾ ਕਿਉਂ ਛੇੜਨਾ ਆਪਾਂ ਯਾਰ। ਬਾਕੀ ਸਾਰੀ ਸੈੱਟ ਨੇ ਅੰਦਰ ਜੋੜੀਆਂ, ਇੱਕ ਜੋੜੀ ਫਿਲਹਾਲ ਤਾਂ ਤੰਗ ਕਰੀ ਜਾਂਦੀ ਹੈ, ਜੋੜੀ ਵੀ ਨਹੀਂ ਕਰੀ ਜਾਂਦੀ। ਜਿਹੜੇ ਕਬੂਤਰ ਨਾਲ ਆਪਾਂ ਕਬੂਤਰੀ ਲਾਈਏ ਯਾਰ, ਉਹਦੀ ਕਬੂਤਰੀ ਯਾਰ ਹੋਰ ਕਬੂਤਰ ਨਾਲ ਲੱਗ ਜਾਂਦੀ ਹੈ, ਤਾਂ ਕਰਕੇ ਤੇ ਪਿਓਰ ਚ ਬੱਚੇ ਨਹੀਂ ਆਣੇ ਜਿਹਦੇ ਆਪਾਂ ਲੈਣੇ ਆ, ਤਾਂ ਕਰਕੇ ਆਣ ਦੋ। ਚੋਬਰ ਨੂੰ ਕਰਤਾ ਫੋਨ, ਆਣ ਦੋ ਉਹਨੂੰ ਤੇ ਫਿਰ ਕਰਦੇ ਆ ਕੋਈ ਹੱਲਾ ਗੁੱਲਾ, ਠੀਕ ਹੈ ਕਿ ਨਹੀਂ? ਟੋਕਰੀਆਂ ਦਿਖਾ ਦੀਆਂ ਤੁਹਾਨੂੰ, ਚਾਰ ਹੀ ਟੋਕਰੀਆਂ ਲਈਆਂ ਬਾਬੇ, ਜ਼ਿਆਦਾ ਨਹੀਂ ਲਈਆਂ ਆਪਾਂ ਤੇ ਚਾਰ ਹੀ ਟੋਕਰੀਆਂ ਲਾ ਦਾਂਗੇ ਯਾਰ, ਜਾਲ 'ਚ ਬਹੁਤ ਹੈ ਵੈਸੇ ਤਾਂ। ਜੋੜੀ ਤਾਂ ਆਪਾਂ ਇੱਕੋ ਹੀ ਹਜੇ ਹੈਗੀ ਹੈ ਵੀ ਸਲਾਹ ਛੱਡਣ ਦੀ, ਬਾਕੀ ਛੱਡ ਦਾਂਗੇ ਕੋਈ ਨਾ। ਆਹ ਟੋਕਰੀਆਂ ਲਈਆਂ, ਕਰੋ ਚੈੱਕ। ਚੋਰਸ ਮਿਲੀ ਨਹੀਂ, ਇਹ ਵੀ ਚੋਰਸ ਹੀ ਆ, ਮਾੜੀ ਮੋਟੀ ਸਾਈਡਾਂ ਤੋਂ ਗੋਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕਰਦੇ ਆ ਜਾਲ ਜੁਲ ਦੀ ਸੈਟਿੰਗ। ਕੱਲ ਮੈਟ ਧੋਤਾ ਸੀ ਵਧੀਆ ਆਪਾਂ ਆ ਕਰੋ ਚੈੱਕ, ਆ ਮੈਟ ਜਮਾ ਧੋਤਾ ਸੀ, ਸੁੱਕ ਗਿਆ ਲਗਭਗ ਤਾਂ। ਤੇ ਵਿਛਾ ਦਾਂਗੇ ਥੱਲੇ ਤੇ ਟੋਕਰੀਆਂ ਦੋ ਉੱਤੇ ਟੰਗ ਦਾਂਗੇ, ਦੋ ਥੱਲੇ ਧਰ ਦਾਂਗੇ, ਬਹੁਤ ਐ ਇਹਨਾਂ ਤਾਂ। ਤੇ ਬਾਕੀ ਜੋੜੀ ਮੈਂ ਛੱਡਦਾ, ਹਰੇ ਮੋਢੇ ਵਾਲਾ ਕਬੂਤਰ ਛੱਡਣਾ ਚਿੱਟੀਆਂ ਦਾ, ਤੇ ਉਹ ਕਬੂਤਰੀ ਬੈਠੀ ਬਾਬੇ, ਉਹ ਤੰਗ ਕਰਦੀ ਹੈ। ਉਹ ਲੱਗ ਗਈ ਨੀਲੇ ਨਾਲ ਆਪਣੇ ਨਾਲ, ਉਹਦੇ ਨਾਲ ਆਪਾਂ ਲਾਣੀ ਨਹੀਂ, ਤਾਂ ਕਰਕੇ ਲਗਭਗ ਮੇਰੇ ਹਿਸਾਬ ਨਾਲ ਆ ਜੋੜੀ ਵੀ ਛੱਡ ਦਿੰਦੇ ਅੰਦਰ ਬਾਬੇ ਵਾਲੀ। ਮੇਰੇ ਹਿਸਾਬ ਨਾਲ ਇਹਨੇ ਧਰ ਲਿਆ ਆਂਡਾ। ਆ ਬੈਠਾ ਬਾਬੇ ਵਾਲਾ ਹਰੇ ਕੰਡ ਵਾਲੀ। ਜੇ ਇਹਨਾਂ ਨੇ ਆਂਡਾ ਨਾ ਧਰਿਆ ਹੋਇਆ ਬਾਬਿਓਂ, ਫਿਰ ਤਾਂ ਆਪਾਂ ਧਰ ਦਾਂਗੇ ਇਹਨਾਂ ਨੂੰ, ਉਹ ਇਹਨਾਂ ਨੂੰ ਕਰ ਦਾਂਗੇ ਸ਼ਿਫਟ ਜਾਲ 'ਚ, ਨਹੀਂ ਤਾਂ ਉਰੇ ਸੈੱਟ ਹੈ। ਬਾਕੀ ਭੂਰੂ ਦੇ ਆਂਡੇ ਚੱਕਣੇ ਇੱਕ ਵਾਰੀ ਆਪਾਂ, ਭੂਰੂ ਨਾਲ ਲਾ ਰੱਖਿਆ ਕਬੂਤਰੀ ਚਿੱਟੀਆਂ ਦੀ। ਤੇ ਆਣ ਤੋਂ ਫਿਰ ਚੋਬਰ ਨੂੰ। ਹਾਂਜੀ, ਆ ਗਿਆ ਜੀ ਚੋਬਰ, ਚੋਬਰ ਆ ਗਿਆ ਜੀ। ਤੇ ਜਾਲ ਜੂਲ ਕਰਦੇ ਆ ਤੇ ਥੰਮੇ ਜਿਹਾ ਕੱਟਣੀ ਚੋਬਰਾ ਤੇਰੇ ਨਾਲ ਇੱਕ ਕਿਹੜਾ ਟੋਕਰੀਆਂ ਦਾ।
ਇਹ ਕੰਮ ਆਪਣੇ ਹੋ ਹੀ ਜਾਂਦਾ।
ਲੈ ਹੱਥ 'ਚ ਲੈ ਇਹਨੂੰ ਕਿਹੜਾ
ਐਂ ਕਰਕੇ
ਨਾ ਖਲਾਰ ਹੀ ਦੇ। ਹਾਂ, ਕੱਲੀਆਂ ਕੱਲੀਆਂ ਕਰਦੇ।
ਐਂ ਕਰਦਾ ਹੈ ਕਹਿੰਦਾ ਅੱਡ ਅੱਡ। ਲੋ ਗਾਇਸ,
ਲਓ ਜੀ, ਕਰ ਲਿਆ ਜਾਲ ਜਮਾ ਲਵੇ, ਚੱਕ ਲਿਆ ਉੱਥੋਂ। ਤੇ ਕਰਦੇ ਆ ਜੀ ਸਫਾਈ ਸਫੂਈ, ਟੋਕਰੀਆਂ ਲਾਉਂਦੇ ਆ ਤੇ ਟਾਈਮ ਲੈਪਸ ਲਾ ਕੇ ਦਿਖਾ ਦੇਣਾ ਤੁਹਾਨੂੰ। ਐਵੇਂ ਤਾਂ ਬਹੁਤ ਵੱਡੀ ਵੀਡੀਓ ਹੋ ਜੂਗੀ, ਵਲੋਗ ਬਹੁਤ ਲੰਬਾ ਵਗ ਜੂਗਾ, ਤਾਂ ਕਰਕੇ। ਹਾਂਜੀ ਮੇਰੇ ਵੀਰੋ, ਦੋ ਟੋਕਰੀਆਂ ਲਾਤੀਆਂ ਜੀ, ਕਰੋ ਚੈੱਕ, ਤੇ ਦੋ ਰਹਿ ਗਈਆਂ। ਬਾਕੀ ਵਿੱਚ ਫੋਨ ਆ ਗਿਆ ਸੀ, ਤਾਂ ਕਰਕੇ ਟਾਈਮ ਲੈਪਸ ਰੁਕ ਗਿਆ ਆਪਣਾ।
ਟਾਈਮ ਨਾਲ ਸੁਣ ਕੇ
ਦੁਬਾਰਾ ਲਾਉਂਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੋ ਲਾਤੀਆਂ, ਸੈੱਟ ਹੈ।
ਮੈਂ ਦੁਬਾਰੇ ਗਿਆ ਵਿਛਾ ਲੈਂਦਾ।
ਤੇ ਆ ਵਿਛਾ ਦੀ ਅੰਦਰ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਮੇਰੇ ਵੀਰੋ, ਵਿਛਾਤਾ ਜੀ ਕੱਪੜਾ, ਠੀਕ ਹੈ ਕਿ ਨਹੀਂ? ਟੋਕਰੀਆਂ ਲਾਤੀਆਂ, ਦੋ ਹੀ ਲਾਈਆਂ ਯਾਰ ਇੱਕ ਵਾਰੀ। ਇੱਕ ਵਾਰੀ ਤਾਂ ਇਹਦੇ ਅੰਦਰ ਛੱਡਾਂਗੇ ਇੱਕੋ ਜੋੜੀ ਆਪਾਂ, ਤੇ ਜੇ ਦੂਜੀ ਛੱਡਣ ਲੱਗੇ ਐਵੇਂ ਤਾਂ ਦੋ ਟੋਕਰੀ ਹੈਗੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੀਜੀ ਜੋੜੀ ਛੱਡਣੀ ਪਈ ਜਾਂ ਦੂਸਰੀ ਜੋੜੀ ਵੀ ਛੱਡਣੀ, ਫਿਰ ਟੋਕਰੀਆਂ ਥੱਲੇ ਧਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੋ ਟੋਕਰੀਆਂ ਆ ਪਈਆਂ, ਦੋ ਆਪਾਂ ਰੱਖਤੀਆਂ ਇੱਕ ਵਾਰੀ। ਮੈਂ ਇੱਕ ਵਾਰੀ ਜੇ ਸਾਰੀ ਲਾਤੀ ਯਾਰ ਗੰਦੀ ਹੋ ਜੂ, ਕੀ ਫਾਇਦਾ ਗੱਲ ਦਾ, ਤਾਂ ਕਰਕੇ ਇਹਨੂੰ ਫਿਰ ਉਰੇ ਬੌਖਣ ਮਾਰਦੀ ਇੱਕ ਵਾਰੀ ਸਾਫ਼ ਕਰਕੇ ਪੂਰੀ ਰੱਖਣਾ ਬੂਆ ਜਾਲ, ਹੋਰ ਤਾਂ ਥਾਂ ਹੈ ਨਹੀਂ ਕਿਤੇ, ਤੇ ਉਰੇ ਰੱਖ ਦਿੰਨੇ ਆ। ਬਾਕੀ ਪੰਖਾ ਲਾ ਦਿੰਨੇ ਆ, ਪੰਖਾ ਵੀ ਨਹੀਂ ਲਾਇਆ।
ਤੇ ਜੋੜੀ ਖੁੱਡੇ ਖੋਲਦੇ ਆ, ਦਿਖਾਉਂਦੇ ਆ ਕਿਹੜੀ ਛੱਡਣੀ ਹੈ। ਬਾਕੀ ਸੱਚ ਆ ਗੋਲੀ ਕਬੂਤਰੀ ਨੂੰ ਦੇਣੀ ਹੈ ਮੇਰੇ ਵੀਰੋ, ਸਿਪਲੋਕਸ ਟੀ ਜ਼ੈਡ, ਠੀਕ ਹੈ ਕਿ ਨਹੀਂ? ਜਿਹੜੀ ਕਬੂਤਰੀ ਆਪਣੀ ਵੱਡੀ ਆ, ਜਿਹੜੀ ਸੁੱਕਰੀ ਆ। ਤੇ ਦੇਖਦੇ ਆ ਤਾਂ ਕੀ ਰਿਜ਼ਲਟ ਹੈ, ਆਪਾਂ ਨੂੰ ਵੀ ਨਹੀਂ ਪਤਾ, ਪਹਿਲੀ ਵਾਰੀ ਦੇਈ ਜਾਂਦੇ ਆਪਾਂ, ਤੇ ਤੁਹਾਡੇ ਸਾਹਮਣੇ ਹੀ ਹੋਊਗਾ ਜੋ ਰਿਜ਼ਲਟ ਆਊਗਾ ਯਾਰ। ਅੱਠਵਾਂ ਹਿੱਸਾ ਦੇਣਾ ਗੋਲੀ ਦਾ, ਅੱਠ ਅੱਠ ਪੀਸ ਕਰਕੇ ਅੱਠਵਾਂ ਹਿੱਸਾ ਦੇਣਾ ਤੇ ਰਾਤ ਨੂੰ ਦੇਣਾ ਬਾਬਿਓ, ਸ਼ਾਮ ਜੀ ਨੂੰ ਦੇ ਦਾਂਗੇ ਆਪਾਂ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਵੀ ਪਈ ਆ, ਦੇਖਦੇ ਹਾਂ ਕੀ ਰਿਜ਼ਲਟ ਹੈ।
ਸੱਠ ਰੁਪਏ ਦਿੱਤੀਆਂ ਨੇ ਕੰਨੇ ਕੋਲ।
ਸੱਠ ਦੀਆਂ ਤਿੰਨ ਦਿੱਤੀਆਂ। ਤੇ ਇਹ ਵੀ ਧਰਦੇ ਅੰਦਰ, ਕਰਦੇ ਆ ਸਾਫ ਸਫਾਈ ਕਰਦੇ ਆ, ਹੱਲਾ ਗੁੱਲਾ ਕਰਦੇ ਆ ਜੀ।
ਲੈ ਝਾੜੂ ਜਾ।
ਬਾਬਿਓ ਆਂਡਾ ਰੱਖ ਲਿਆ, ਚੈੱਕ ਕਰਦੇ ਆ ਕਿਵੇਂ ਆ। ਬਾਕੀ ਇੱਧਰ ਵੀ ਇੱਕੋ ਹੀ ਆਂਡਾ ਧਰਿਆ, ਦੂਜਾ ਧਰਿਆ ਨਹੀਂ। ਇਹਨਾਂ ਦੇ ਆਂਡੇ ਚੱਕਣੇ ਆਪਾਂ, ਤੇ ਇਹ ਆਂਡਾ ਦੇਖ ਲਈਏ ਕਿਵੇਂ ਹੈ ਕਿਵੇਂ ਨਹੀਂ। ਤੇ ਲਗਭਗ ਆਂਡਾ ਜਮਾ ਸੈੱਟ ਹੈ, ਸੈੱਟ ਹੈ ਚੋਬਰਾ, ਬਾਲੀ ਉਹ ਨਹੀਂ ਕਰਦੇ ਆਦੇ ਯਾਰ।
ਓਕੇ ਹੈ।
ਦੋ ਆਂਡੇ ਖਰਾਬ ਹੋ ਗਏ, ਦੋ ਵਾਰੀ ਆਂਡੇ ਧਰਿਆ, ਦੋਨੇ ਵਾਰੀ ਬਸ ਡਿਸਮਿਸ ਹੋ ਗਿਆ ਕੰਮ। ਤੇ ਇੱਧਰ ਵੀ ਧਰ ਲਿਆ ਜੀ, ਵਧਾਈਆਂ, ਸ਼ਾਖੀ ਨੇ ਦੁਬਾਰਾ ਧਰ ਲਿਆ, ਸ਼ੁਕਰ ਹੈ ਬਾਬਿਓ। ਇਹਦਾ ਆਂਡਾ ਵੀ ਆ ਸਾਈਜ਼ ਛੋਟਾ ਜਿਹਾ ਕਿਵੇਂ ਲੱਗ ਜਾਂਦਾ ਮੈਨੂੰ, ਕਿ ਐਵੇਂ ਹੈ।
ਦੇਖ ਲੈ ਕੇ ਇਹਨਾਂ ਦੋਵਾਂ ਦੀ
ਸੈੱਟ ਹੈ, ਸੈੱਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਵੀ ਧਰਦੇ ਆਪਾਂ ਵਾਪਸ, ਠੀਕ ਹੈ ਕਿ ਨਹੀਂ? ਲੋ ਜੀ, ਤੇ ਓਕੇ ਯਾਰ, ਹੁਣ ਬਾਹਲੇ ਪੰਗੇ ਨਹੀਂ ਲੈਂਦੇ। ਤਰੀਕ ਤਰੂਕ ਨੋਟ ਕਰ ਦਾਂਗੇ ਆਪਾਂ, ਡੇਟ ਜਿੰਨੀ ਵੀ ਅੱਜ ਦੋ ਧਰਨ ਤੋਂ, ਚਲੋ ਉਦੋਂ ਕਰ ਦਾਂਗੇ ਦੂਜੇ ਆਂਡਾ ਧਰਨ ਤੋਂ। ਤੇ ਧਰਦੇ ਆ ਇਹਨੂੰ ਅੰਦਰ। ਲੋ ਜੀ, ਕਰਤਾ ਜੀ ਇਹਨੂੰ ਅੰਦਰ ਡਿਲੀਵਰ, ਡਿਲੀਵਰ ਕੀ ਕਹਿੰਦੇ ਇਹਨੂੰ, ਕੁਛ ਲਾ ਲਓ ਯਾਰ, ਅੰਦਰ ਕਰਤਾ ਸੈਟਅਪ।
ਸੈਟ।
ਫਿਲਹਾਲ ਤਾਂ ਇੱਕੋ ਜੋੜੀ ਦਾ, ਤੇ ਇਹਨੂੰ ਧਰਦੇ ਹਾਂ ਉਰੇ ਆਪਾਂ।
ਬੜੇ ਉਹ ਵੀ ਨਹੀਂ ਛੱਡ ਸਕਦੇ।
ਹਲੇ ਬਾਬਿਆਂ ਨੇ ਧਰ ਲਿਆ ਆਂਡੇ, ਨਹੀਂ ਤਾਂ ਉਹ ਵੀ ਛੱਡ ਦਿੰਦੇ, ਠੀਕ ਹੈ। ਤੇ ਪੂਰੂ ਨੂੰ ਛੱਡਤਾ ਜੇ, ਪੂਰੂ ਦੀ ਪੁਰਾਣੀ ਕਬੂਤਰੀ ਆ ਉਹ, ਫਿਰ ਚੱਕਰ ਪੈ ਜੂਗਾ ਹੈਂ। ਤੇ ਬਸ ਚਲੋ ਇੱਕ ਜੋੜੀ ਛੱਡਦੇ ਇੱਕ ਵਾਰੀ ਯਾਰ, ਕੀ ਬਣਦਾ ਕਰਦਾ
ਓਏ ਉਹਦੇ ਬਰਾਂਡੇ ਚੱਕਣੇ ਨੇ ਦੁਬਾਰਾ, ਆਂਡੇ ਚੱਕਣੇ ਨੀ।
ਹੈਂ।
ਚੱਲ ਛੱਡ ਦੇ ਹਨਾ, ਆਪੇ ਲੱਗੀ ਜਾਊ ਇਹਨਾਂ ਜੋੜਾ ਪੱਕਾ ਹੋ ਜਾਊਗਾ।
ਕਿਹਦੇ ਕਿਹਦੇ
ਛੱਡ ਦੇ ਜੋੜਾ ਪਿੱਛੇ, ਛੱਡ ਛੱਡ ਛੱਡ।
ਉਹਦੇ ਚੱਲ ਚੱਕਣੇ ਚੱਕਣੇ ਆ, ਫਿਰ ਜੋੜਾ ਤਾਂ ਹੋਊਗਾ।
ਚੱਲ ਜੋੜਾ ਅੰਦਰ ਦਾ ਛੱਡੀਏ ਕੋਈ ਨਹੀਂ।
ਹੋਰ
ਕੀ ਬਾਤ ਹੈ, ਮੌਸਮ ਘੈਂਟ ਆ,
ਫਿਰ ਭੂਰ ਪੈਣ ਲੱਗ ਗਈ,
ਤੇਜ਼ ਹੋ ਗਿਆ ਹੁਣ ਤਾਂ।
ਤੇਜ਼ ਹੋ ਗਿਆ ਕਿ ਆ ਲੱਗਣੀ ਆ ਜੀ। ਕਿਣ ਮਿਣ ਆ ਯਾਰ, ਮੀਂਹ ਵੀ ਨਹੀਂ ਹੈਗਾ, ਲਾ ਲਓ ਇੱਕ ਹਿਸਾਬ ਦਾ। ਸ਼ਿਮਲਾ ਹੀ ਬਣ ਰਿਹਾ ਆਪਣਾ ਸ਼ਹਿਰ ਸ਼ਿਮਲਾ ਮਿੱਤਰੋ।
ਥੋੜੇ ਟਾਈਮ ਚ ਬਣਨ ਲੱਗ ਜੂਗਾ।
ਬਸ ਬਸ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ।
ਗੇਟਾ
ਫੜ ਲੈ ਆਹ ਕਬੂਤਰੀ ਨੂੰ ਦਵਾਈ, ਉਹ ਗੋਲੀ ਦੇਣੀ ਆ, ਆ ਰਹੀ ਆ ਫਿਰਦੀ, ਉਹ ਵੀ ਦਿਖਾਵਾਂਗੇ ਤੁਹਾਨੂੰ ਕੋਈ ਨਾ। ਤੇ ਜੋੜਾ ਫੜ ਲੈ ਕਰਾ, ਭੈਣ ਯਾਰ ਦੀ ਗੋਲੇ ਨਾਲ ਲੱਗੀ ਖੜੀ ਆ ਬੋਲ।
ਨਿਕਲ ਜੂਗਾ ਬੱਚਾ ਵੀ।
ਸੌ ਵਾਰੀ ਇਹਨਾਂ ਨੂੰ ਅੱਡ ਧਰਤਾ, ਅੱਡ ਧਰਤਾ, ਫਿਰ ਜਦੋਂ ਵੱਡੇ ਖੁੱਡੇ 'ਚ ਛੱਡਦੇ ਆ ਫਿਰ ਚੱਕਰ ਪਾ ਦਿੰਦੇ ਆ, ਤਾਂ ਕਰਕੇ।
ਦਿਖਾ ਦੇ ਕਿ ਗੁਪਚੂ
ਨਾ ਨਾ, ਇਹ ਤਾਂ ਉਹ ਹੈ ਗੁਪਚੁਪ ਜੋੜਾ।
ਗੁਪਚੂ।
ਲੈ ਜੀ, ਬਾਬੇ ਦਾ ਨਾਮ ਲੈ ਕੇ ਛੱਡ ਦੇ। ਲੋ ਜੀ, ਬਾਬੇ ਦਾ ਨਾਮ ਲੈ ਕੇ ਛੱਡਤਾ। ਆ ਕੀ ਕਰੀਏ ਨੇ ਚੋਬਰਾ, ਤੂੰ ਟਾਈਮ ਨਾਲ ਹੀ ਬਦਲ ਗਿਆ। ਲੈ ਜੀ, ਕਰਾ ਦੀਏ ਸ਼ੌਂਕ। ਲੋ ਜੀ, ਕਰੋ ਸ਼ੌਂਕ। ਓਕੇ ਆ, ਬਸ ਦੇਖਦੇ ਹਾਂ ਕੀ ਰਿਐਕਸ਼ਨ ਆਂਦਾ ਇਹਨਾਂ ਦਾ, ਕੀ ਨਹੀਂ।
ਰਿਜ਼ਲਟ ਰਿਐਕਸ਼ਨ
ਰਿਐਕਸ਼ਨ ਦੇਖਾਂਗੇ ਪਹਿਲਾਂ, ਰਿਜ਼ਲਟ ਤਾਂ ਫਿਰ ਬਾਅਦ ਦੀ ਬਾਅਦ ਦੀ ਗੱਲ ਹੈ।
ਰਿਐਕਸ਼ਨ ਨਵਾਂ ਨਵਾਂ ਰਿਐਕਸ਼ਨ ਹਾਲੇ ਨਹੀਂ ਹੁੰਦਾ।
ਰਿਐਕਸ਼ਨ ਤਾਂ ਦੇਖੀਏ। ਚਲੋ ਕੋਈ ਨਹੀਂ, ਜਦੋਂ ਹੋਊਗਾ ਉਦੋਂ ਦੇਖ ਲਾਂਗੇ।
ਪਾਣੀ ਵਾਲਾ ਦੂਜਾ
ਪਾਣੀ ਵਾਲਾ ਜੁਗਾੜ ਲਿਆਉਣਾ ਪਊਗਾ, ਟਰੇ ਲਿਆਉਣੀ ਪਊ ਇਹਨਾਂ ਵਾਸਤੇ, ਅੱਡੋ ਅੱਡ ਸਿਸਟਮ ਕਰਨਾ ਪਊਗਾ।
ਛੋਟਾ ਕੁੱਜਾ ਲੈਣਾ ਪਊਗਾ ਪਾਣੀ ਵਾਲਾ।
ਛੋਟਾ ਤੋੜਾ ਜਿਹਾ ਨਹੀਂ ਪਿਆ ਯਾਰ, ਦੇਖਦੇ ਆ ਚਲੋ। ਹਾਂਜੀ,
ਕਬੂਤਰ ਦਾ ਪਾਣੀ ਪਾਉਂਦੇ ਆ, ਬੋਲੀਆਂ ਨੇ ਲਿਆਵਾਂ ਆ ਲੱਕ ਦੇ ਗਿਰ
ਸਮੋਸੇ ਕੌਣ ਲੈ ਚੋਬਰਾ?
ਆਪਾਂ ਲਿਆ ਯਾਰ, ਲੈ ਖਾਤਰਦਾਰੀ ਨਹੀਂ ਕਰਨੀ ਇਹਨਾਂ ਦੀ।
ਠੀਕ ਹੈ ਜੀ, ਸਮੋਸੇ ਲੈ
ਬਾਪ ਦਾ ਦਿਨ ਦੇਖੇਗਾ ਤੇ ਸਮੋਸੇ ਲੈ।
ਜੀ। ਮੇਰੇ ਵੀਰੋਂ, ਦਵਾਈ ਜੀ ਪੀ ਜਾਂਦੀ ਸੀ ਜੀ ਤੇ ਕਬੂਤਰਾਂ ਵਾਲੀ ਚੋਬਰਾ ਥੱਲੇ ਵੀ ਨਿਗਾਹ ਮਰਾਂਦਾ ਕਿ ਨਹੀਂ? ਤੇ ਪੀ ਲਈ ਦਵਾਈ ਜਿਹੜੀ ਪੀਣੀ ਸੀ, ਦਿਖਾ ਦੀ ਬਾਕੀ ਪੀ ਲਈ ਆ, ਪਰਾਤ ਚ ਸੀ ਸਾਰੀ, ਓਕੇ ਕਰਤੀ ਹੈ ਕਿ ਨਹੀਂ?
ਬਾਬੇ ਸਾਰੀ ਪੀ ਲਈ।
ਮੇਰੇ ਵੀਰੋ, ਚਾਦਰ ਜੁੱਦਰ ਸਮਾਨ ਸਮੂਨ ਕਰਤਾ ਸਾਈਡ ਤੇ, ਤੇ ਝਾੜੂ ਮਾਰ ਦਿੰਦੇ ਕਮਰੇ 'ਚ, ਠੀਕ ਹੈ ਕਿ ਨਹੀਂ? ਤੇ ਮੈਂ ਦਾਣੇ ਦੂਣੇ ਧਰਦਾ ਇੱਕ ਵਾਰੀ, ਫਿਰ ਮੈਂ ਵੀ ਲੱਗਦਾ। ਕਮਰਾ ਸਾਫ਼ ਕਰਦੇ ਆ, ਬਹੁਤ ਦਿਨ ਹੋ ਗਏ ਯਾਰ। ਪਹਿਲਾਂ ਧਰ ਦਈਏ ਪਹਿਲੇ ਨੰਬਰ ਤੇ ਦਾਣੇ ਆਪਾਂ, ਮੇਨ ਕੰਮ ਆਪਣਾ, ਠੀਕ ਹੈ ਕਿ ਨਹੀਂ? ਬਾਅਦ ਚ ਹੋ ਜਾਊਗਾ ਜਿਹੜਾ ਕੰਮ ਆਪਾਂ ਕਰਨਾ ਹੈ। ਆ ਟਰੇ ਵੀ ਐਕਸਪਾਇਰ ਜੀ ਹੋਣ ਵਾਲੀ ਹੈ। ਚਲੋ ਇਹ ਚ ਮੈਂ ਭਰ ਲਿਆਵਾਂ ਦਾਣੇ ਇੱਕ ਵਾਰੀ, ਫੇਰ ਕਰਦੇ ਆ ਸ਼ੇਅਰ। ਜੀ ਮੇਰੇ ਵੀਰੋ, ਟਰੇਆਂ ਕਰਤੀਆਂ ਓਕੇ ਤੇ ਧਰਦੀਆਂ ਖੁੱਡੇ 'ਚ। ਚੌਬਰ ਨੇ ਲਾ ਲਏ ਗੀਤ ਤੇ ਬਣਾ ਲਿਆ ਸਰੀਰ ਮਿੱਤਰੋ, ਰੱਖਦੀਆਂ ਛੇਤੀ ਛੇਤੀ। ਆਇਓ ਪੁੱਤੋ, ਆਇਓ, ਆਏ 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 ਆਏ। ਮੇਰੇ ਹਿਸਾਬ ਨਾਲ ਉਹ ਆਂਡਾ ਮੈਨੂੰ ਖਰਾਬ ਹੀ ਲੱਗਦਾ। ਚਲੋ ਦੇਖਦੇ ਦੋ ਚਾਰ ਦਿਨਾਂ 'ਚ ਕੀ ਬਣਦਾ। ਇਹ ਤਾਂ ਸੱਟ ਆਂਡੇ ਜਿਹੜੇ ਇੱਥੇ ਪਏ ਆ। ਚਲੋ ਕੋਈ ਨਹੀਂ ਯਾਰ। ਓਏ ਹੋਏ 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 ਹੋਏ, ਇੱਧਰੋਂ ਕੋਈ ਵੀ ਬਾਹਰ ਆ ਗਿਆ, ਚੱਕਰ ਪੈ ਜੂਗਾ। ਆ ਗਿਆ, ਅੰਦਰ ਹੀ ਆ ਗਿਆ ਮੈਂ। ਆਏ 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 ਪੁੱਤੋ, ਆਇਓ, ਆਏ ਆਏ ਆਏ। ਪਾਣੀ ਵੀ ਧਰ ਦਿਆਂ ਜੀ। ਮੇਰੇ ਵੀਰੋ, ਝਾੜੂ ਝੂੜੂ ਮਾਰਤੀ ਤੇ ਪੋਚਾ ਵੀ ਮਾਰਤਾ, ਓਕੇ ਕਰਤਾ ਕੰਮ ਸਾਰਾ। ਤੇ ਬਾਕੀ ਗੀਤ ਗੁੱਤ ਲਾ ਰੱਖਿਆ, ਬਾਹਰੋਂ ਵੀ ਝਾੜੂ ਮਾਰਤੀ ਚੋਬਰ ਨੇ ਤੇ ਓਕੇ ਕਰਤਾ। ਇਹ ਵੀ ਕੋਠਾ, ਇਹ ਗੰਦ ਗੁੰਦ ਡੇਕ ਕੇ ਆਨੇ ਜਿਹੜਾ ਇਹ ਪਿਆ, ਤੇ ਸਾਰਾ ਸਿਸਟਮ ਓਕੇ ਆ। ਪਾਣੀ ਪੂਣੀ ਧਰਤਾ ਸੀ ਆਪਾਂ, ਦਾਣਾ ਪਾਣੀ ਓਕੇ ਕਰਤਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਉਹ ਕਰੰਡੀ ਕਿੱਥੇ?
ਤੇ ਇੱਧਰ ਕਬੂਤਰ ਥੋੜੇ ਆ, ਤਾਂ ਕਰਕੇ ਥੋੜੇ ਦਾਣੇ ਧਰੇ ਸੀ, ਇੱਧਰ ਫੁੱਲ ਆ। ਤੇ ਹੋਰ ਵੀ ਪਾ ਦਾਂਗੇ, ਖਾਣ ਦੋ, ਖਾਣ ਤੇ ਇਹਨਾਂ ਦੇ ਜਿੰਨੇ ਖਾਣਗੇ ਉਹਨੇ ਪਾ ਦਾਂਗੇ। ਐ ਕੋਈ ਐ ਫਾਲਤੂ ਪਾਏ ਦਾ ਕੀ ਫਾਇਦਾ ਬਾਬਿਓ, ਹੈ ਬਿੱਠਾ ਮਾਰਦੇ ਆ ਫਿਰ, ਤਾਂ ਕਰਕੇ ਬਸ ਇਹਨਾਂ ਨੂੰ ਪਾਣੇ ਰਹਿੰਦੇ ਆ, ਇਹਨਾਂ ਨੂੰ ਹੀ ਪਾ ਦਾਂਗੇ ਛੇਤੀ।
ਇਹਨਾਂ ਨੂੰ ਮੈਂ ਤਾਂ ਨਹੀਂ ਪਾਏ, ਹੁਣ ਓਪਰਾ ਮੰਨਦੇ ਆ, ਤਾਂ ਕਰਕੇ ਸ਼ਾਮ ਜੀ ਨੂੰ ਭੁੱਖ ਲੱਗੂਗੀ, ਆਪੇ ਖਾਣਗੇ, ਠੀਕ ਹੈ ਕਿ ਨਹੀਂ? ਤੇ ਆਪਾਂ ਅੰਡੇ ਵੀ ਥੱਲੇ ਰੱਖ ਕੇ ਆਣੇ ਆ ਯਾਰ, ਚਲੋ ਕੋਈ ਨਹੀਂ। ਮੇਰੇ ਵੀਰੋ, ਦਾਣਾ ਰੱਖਿਆਂ ਦਾ ਹੋ ਗਿਆ ਫਾਇਦਾ, ਠੀਕ ਹੈ ਕਿ ਨਹੀਂ? ਉਹ ਜਾਨਵਰ ਖਾਈ ਜਾਂਦੇ, ਤਾਂ ਹੀ ਆਪਾਂ ਰੱਖ ਦਿੰਨੇ ਹੁੰਦੇ ਆ। ਮੈਨੂੰ ਪਤਾ ਹੈ ਆਪਣੇ ਕੋਠੇ ਤੇ ਆਂਦੇ ਆ, ਉਹ ਘੁੱਗੀਆਂ ਬੈਠੀਆਂ। ਬਾਕੀ ਬਾਲਟੀ ਵੀ ਭਰਨ ਵਾਲੀ ਆ, ਕੂਲਰ ਕੂਲਰ 'ਚ ਪਾਣੀ ਸੀ ਬਾਲਟੀ, ਤੇ ਮੈਂ ਕਿਹਾ ਦਿਖਾ ਦੀਆਂ ਆਪਣੇ ਵੀਰਾਂ ਨੂੰ। ਨਾਲ ਪਾਣੀ ਪਿਆ, ਨਾਲ ਆਪਾਂ ਦਾਣੇ ਡੇਗਦੇ ਸੀ ਕੱਲ, ਤੇ ਵਧੀਆ ਯਾਰ ਖਾ ਪੀ ਲੈਣਗੇ, ਹੈ ਕਿ ਨਹੀਂ? ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਮਿਲਦਾ ਦਾਣਾ ਪਾਣੀ? ਪਾ ਦਿਆ ਕਰੋ ਯਾਰ ਸਾਰੇ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਨੇ, ਜੀਤੋਂ ਕੁਛ ਮਾੜਾ ਮੋਟਾ ਹੋ ਸਕੇ ਯਾਰ ਕਰ ਦਿਆ ਕਰੋ, ਇਹਨਾਂ ਵਾਸਤੇ ਪਾਣੀ ਧਰ ਦਿਆ ਕਰੋ, ਠੀਕ ਹੈ ਕਿ ਨਹੀਂ? ਬਾਕੀ ਓਕੇ ਆ, ਆ ਤੁਹਾਡੇ ਸਾਹਮਣੇ ਹੀ ਖਾਈ ਜਾਂਦੇ ਆ, ਖਾਣ ਤੋਂ ਚਲੋ ਇਹਨਾਂ ਨੂੰ। ਹੋਰ ਵੀ ਆਪਣੇ ਜੰਗਲੀ ਕਬੂਤਰ ਆਉਂਦੇ ਆ, ਕਈ ਵਾਰੀ ਆਪਾਂ ਵੀਡੀਓ 'ਚ ਨਹੀਂ ਦਿੰਦੇ, ਤੇ ਮੈਂ ਕਿਹਾ ਚਲੋ ਅੱਜ ਦਿਖਾਈ ਦਈਏ ਤਾਂ ਕਰਕੇ। ਤੇ ਬਾਕੀ ਪਾਣੀ ਭਰਦੇ ਆ ਕੂਲਰ 'ਚ। ਬਾਬੇ ਉਹ ਬੱਚੇ ਟੋਕਰੀ 'ਚੋਂ ਬਾਹਰ ਆਉਣ ਲੱਗ ਗਏ ਜੀ, ਉਹ ਦੇਖੋ ਪਟਿਆਲੇ ਵਾਲਾ ਫੀਡ ਕਰੀ ਜਾਂਦਾ, ਬਾਹਰ ਬੂਰ ਨਿਕਲਣ ਲੱਗ ਗਏ ਜੀ ਟੋਕਰੀ ਤੋਂ। ਓਕੇ ਆ ਜੀ। ਤੇ ਕੂਲਰ 'ਚ ਪਾਣੀ ਭਰੀ ਜਾਂਦੇ ਆ, ਲਾਸਟ ਬਾਲਟੀ ਆ, ਠੀਕ ਹੈ ਕਿ ਨਹੀਂ ਬਾਬਿਓ? ਤੇ ਆਹ ਲਾਸਟ ਹੀ ਬਾਲਟੀ ਆ ਬਸ, ਭਰ ਦਿੰਨੇ ਆ। ਬਾਕੀ ਚਾਚਾ ਵੀ ਆਏ ਸੀ, ਹੁਣ ਤਾਂ ਵਗ ਗਿਆ, ਤੇ ਵੀਡੀਓ ਸ਼ੂਟ ਨਹੀਂ ਕਰੀ ਆਪਾਂ। ਉਹ ਪ੍ਰਿੰਸ ਹੋਰ ਵਗ ਗਏ ਸੀ ਉੱਥੋਂ, ਉਦੋਂ ਹੀ ਆਏ ਸੀ, ਤੇ ਪ੍ਰਿੰਸ ਹੋਰ ਪਹਿਲਾਂ ਵਗ ਗਏ ਸੀ ਤੇ ਚਾਚਾ ਹੁਣ ਗਿਆ।
ਆਊਗਾ ਦੁਬਾਰਾ।
ਚਲੋ ਓਕੇ, ਆਊਗਾ, ਕਹਿੰਦਾ ਆਊਂਗਾ ਮੈਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਉੱਤੇ ਹੀ ਮਿਲਦੇ ਆ ਆਪਾਂ, ਕਿੱਥੇ ਜਾਣਾ ਆਪਾਂ। ਹਾਂਜੀ ਮੇਰੇ ਵੀਰੋ, ਗੰਦ ਗੁੰਦ ਡੇ ਗਿਆ ਜੀ, ਗੰਦ ਡੇਗਣ ਗਏ ਸੀ ਸਪੈਸ਼ਲ, ਤੇ ਗੰਦ ਗੁੰਦ ਡੇ ਗਿਆ ਤੇ ਚੱਲਦੇ ਆ ਹੁਣ ਘਰੇ, ਤੇ ਦੇਖਦੇ ਆ ਬੱਚੇ ਬੱਚੇ ਫੀਡ ਫੂਡ ਕਰਤੀ ਕਿ ਨਹੀਂ। ਤੇ ਉਹਨਾਂ ਨੂੰ ਵੀ ਦਾਣੇ ਧਰਨੇ ਹਾਲੇ ਧਰੇ ਨਹੀਂ, ਕੋਈ ਨਹੀਂ, ਚਲੋ ਚੱਲਦੇ ਆ ਕੋਠੇ ਤੇ ਧਰਦੇ ਆ ਜੀ। ਬਾਬਿਓ ਆ ਗਏ ਉੱਤੇ, ਗੋਲੀ ਨੂੰ ਵੀ ਲੈ ਆਏ ਮਿੱਤਰੋ, ਠੀਕ ਹੈ ਕਿ ਨਹੀਂ? ਤੇ ਆ ਪਾਵਰ ਬੈਂਕ ਲੈ ਆਏ, ਤੇ ਫੋਨ ਵੀ ਡਾਊਨ ਹੋ ਰਿਹਾ ਤਾਂ ਕਰਕੇ ਪਰਨਾ ਯਾਰ ਚਾਰ ਦਿਨ ਹੋ ਗਏ ਪਰਨਾ ਉੜੀ ਪਿਆ, ਨਾ ਧਵਾਇਆ ਲੈਣਾ ਦੇਣਾ ਨਹੀਂ। ਚਲੋ ਜਾਂਦੀ ਵਾਰੀ ਲੈ ਕੇ ਜਾਵਾਂਗੇ ਇਹਨੂੰ ਵੀ। ਤੇ ਇਹਨਾਂ ਨੂੰ ਦਾਣੇ ਰਹਿੰਦੇ ਆ, ਟੋਕਰੀਆਂ ਦੋ ਪਈਆਂ, ਇਹ ਵੀ ਸਾਂਭਦੇ ਆ ਕਿਤੇ। ਆ ਗੋਲੀ ਵੀ ਦੇਣੀ ਆ, ਬਾਕੀ ਕੰਮ ਤਾਂ ਵਾਧੂ ਨੇ। ਆ ਕੰਮ ਗੋਲੀ ਦੇਣੀ ਆ ਕਬੂਤਰੀ ਨੂੰ, ਠੀਕ ਹੈ। ਇੱਕ ਆ ਕੰਮ ਰਹਿੰਦਾ, ਤੇ ਬਾਕੀ ਦਾਣੇ ਪਾਣੀ ਵਾਲਾ ਓਕੇ ਹੋ ਗਿਆ, ਬਸ ਅੰਦਰ ਅੰਦਰ ਰਹਿਣ ਨੂੰ ਰਹਿੰਦਾ, ਠੀਕ ਹੈ। ਬਾਕੀ ਇਹਦੇ ਆਂਡੇ ਚੱਕਣੇ ਆ ਸੱਚ, ਹਨਾ? ਚੱਕ ਲਈਏ ਕਿ ਨਹੀਂ? ਇਹਦੇ ਆਂਡੇ ਚੱਕ ਹੀ ਲਈਏ ਦੋਨੇ ਧਰਤੇ।
ਦੋ ਮਿੰਟ ਸਾਈਡ ਹੋਇਆ ਕਰਾਂ, ਚੱਕ ਲਈਏ। ਅਗਲੀ ਵਾਰੀ ਆਂਡੇ ਧਰ ਤੂੰ ਤੇ ਉਹ ਨਹੀਂ ਚੱਕਦੇ ਅਸੀਂ ਤੇਰੇ। ਇਹ ਬਾਬੇ ਤਾਂ ਚੱਕਿਆ, ਦੱਸਦੀ ਹਾਂ ਤੁਹਾਨੂੰ। ਇਹ ਕਬੂਤਰੀ ਪਹਿਲਾਂ ਇੱਧਰਲੇ ਖੁੱਡੇ 'ਚ ਸੀ, ਠੀਕ ਹੈ ਕਿ ਨਹੀਂ? ਇੱਧਰ ਹੀ ਜਿੱਧਰ ਮੈਂ ਦਿਖਾਈ ਹੈ ਨਾ। ਤੇ ਇੱਧਰ ਯਾਰ ਪਹਿਲਾਂ ਹੋਰ ਕਬੂਤਰ ਨਾਲ ਮਿਲੀ ਹੋਈ ਸੀ, ਮਤਲਬ ਹੋਰ ਕਬੂਤਰ ਨਾਲ ਜੋੜਾ ਲੱਗ ਰਿਹਾ ਸੀ, ਤਾਂ ਕਰਕੇ। ਤੇ ਬੱਚੇ ਪਿਓਰ ਨਹੀਂ ਆਂਦੇ ਭੂਰੂ ਦੇ, ਤਾਂ ਕਰਕੇ ਉਹ ਜਿਹੜੇ ਹੁਣ ਆਂਡੇ ਧਰੂਗੀ ਕਬੂਤਰੀ, ਉਹ ਭੂਰੂ ਦੇ ਆਂਡੇ ਹੋਣਗੇ ਤੇ ਬੱਚੇ ਪਿਓਰ ਆਣਗੇ, ਤਾਂ ਕਰਕੇ ਆਂਡੇ ਚੱਕੇ ਆਪਾਂ। ਤੇ ਕਈ ਵੀਰ ਕਹਿ ਦਿੰਦੇ ਆ ਵੀ ਇਹ ਤਾਂ ਆਂਡੇ ਚੱਕੀ ਜਾਂਦਾ, ਤਾਂ ਕਰਕੇ ਮੈਂ ਕਿਹਾ ਦੱਸਦੀ ਹਾਂ। ਚਲੋ ਆਂਡੇ ਉਰੇ ਧਰਤੀ, ਟੁੱਟ ਗਿਆ ਸੀ ਓਏ, ਬਚ ਗਿਆ। ਚਲੋ ਕੋਈ ਨਾ, ਇਹਨਾਂ ਤੋਂ ਲੈਣਾ ਵੀ ਨਹੀਂ ਆਪਾਂ ਕੁਛ। ਓਕੇ, ਹੁਣ ਇੱਕ ਕੰਮ ਆ ਹੋ ਗਿਆ। ਹੁਣ ਇੱਧਰਲੇ ਖੁੱਡੇ 'ਚ ਚੱਕਣੇ ਨਹੀਂ ਆਂਡੇ ਆਪਾਂ। ਓਕੇ ਆ ਹੁਣ ਜਮਾਂ। ਤੇ ਇੱਧਰਲੇ ਖੁੱਡੇ 'ਚ ਦੋ ਜੋੜੀਆਂ, ਬਾਕੀ ਉਹ ਆਂਡੇ ਤੇ ਜਿਹੜੀ ਕਬੂਤਰੀ ਬੈਠੀ ਹੈ ਲਗਭਗ ਤਾਂ ਖਰਾਬ ਹੈ, ਪਹਿਲਾਂ ਵੀ ਦੱਸਿਆ ਤੁਹਾਨੂੰ। ਚਲੋ ਦੋ ਇਹਨੂੰ ਆਂਡੇ ਨੂੰ ਹੋ ਗਏ ਬਾਬਿਓ ਸੱਤ, ਤੇਰਾਂ ਤਰੀਕ ਨੂੰ ਆਂਡੇ ਧਰੇ ਆ, ਤੇਰਾਂ ਨੂੰ ਧਰੇ, ਅੱਜ ਹੋ ਗਈ ਦੋ, ਤੇਰਾਂ ਦੋ ਸੱਤ, ਸੱਤ ਦਸ, ਸੱਤ ਤੇ ਦਸ ਸਤਾਰਾਂ, ਸਤਾਰਾਂ ਅਠਾਰਾਂ, ਅਠਾਰਾਂ ਤੇ ਵੀਹ ਦਿਨ ਹੋ ਗਏ ਆਂਡੇ ਨੂੰ। ਬਸ ਕੱਲ੍ਹ ਤੱਕ ਦੇਖਦੇ ਆ, ਤੇ ਖਰਾਬ ਹੀ ਆਂਡਾ ਤਾਂ ਕੱਲ੍ਹ ਚੱਕ ਦਾਂਗੇ ਯਾਰ, ਬੱਚਾ ਤਾਂ ਨਹੀਂ ਨਿਕਲਦਾ ਮੈਨੂੰ ਪਤਾ। ਬਾਕੀ ਕਬੂਤਰੀ ਆ ਥੱਲੇ ਆਈ ਖੜੀ ਹੈ, ਭੁੱਖ ਲੱਗ ਰਹੀ ਹੈ ਇਹਨਾਂ ਨੂੰ ਵੀ। ਇਹਨਾਂ ਨੂੰ ਥੋੜਾ ਘੰਟਾ ਕੁ ਠਹਿਰ ਕੇ ਧਰਾਂਗੇ, ਤੇ ਜੇ ਹੁਣ ਧਰਤੇ ਰੱਜਵੇਂ ਦਾਣੇ ਨਹੀਂ ਖਾਣੇ, ਲੇਟ ਧਰਾਂਗੇ ਨਾ, ਫਿਰ ਭੁੱਖ ਕਰਕੇ ਦਾਣੇ ਖਾ ਲੈਣਗੇ, ਉਪਰਾ ਮੰਨਣਗੇ ਯਾਰ। ਇੱਕ ਦੋ ਦਿਨ ਤਾਂ ਨਵੀਂ ਨਵੀਂ ਥਾਂ ਹੈ, ਤਾਂ ਕਰਕੇ ਫਿਰ ਹੌਲੀ ਹੌਲੀ ਖਾ ਖਾਣਾ ਮੰਨ ਮੰਨ ਲੈਣਗੇ ਆਪਣਾ ਤੇ ਆਂਡੇ ਧਰ ਦੇਣਗੇ। ਤੇ ਆਂਡੇ ਤਾਂ ਇਹਦੇ ਵੀ ਚੱਕਣੇ ਆਪਾਂ ਇੱਕ ਵਾਰੀ, ਕਿਉਂਕਿ ਤੁਹਾਡੇ ਸਾਹਮਣੇ ਦੂਜੇ ਕਬੂਤਰ ਨਾਲ ਲੱਗ ਰਹੀ ਸੀ ਕਬੂਤਰੀ, ਤਾਂ ਕਰਕੇ। ਬਾਕੀ ਓਕੇ ਆ, ਗੋਲੀ ਵਾਲਾ ਰਹਿ ਗਿਆ ਬਸ ਇਕੱਲਾ ਕੰਮ। ਗੋਲੀ ਦੇ ਦਾਂਗੇ ਕਬੂਤਰੀ ਨੂੰ, ਆਥਣੇ ਦੇ ਦਾਂਗੇ, ਸ਼ਾਮ ਨੂੰ ਦੇਣੀ ਹੁੰਦੀ ਹੈ ਬਾਬੇ ਕਬੂਤਰੀ ਜਿਹੜੀ ਵੀ ਸੁੱਕਰੀ ਹੁੰਦੀ ਹੈ ਯਾਰ। ਜੀ ਮੇਰੇ ਵੀਰੋਂ, ਟਰੇਆਂ ਟਰੂਆਂ ਚੱਕ ਦੀਏ, ਦਾਣੇ ਦੂਣੇ ਸਭ ਨੇ ਖਾ ਲਏ। ਤੇ ਬਾਕੀ ਯਾਰ ਸਾਤੇ ਵਾਲਾ ਬਾਰੀ ਬਾਰੀ ਉੱਠ ਜਾਂਦਾ ਯਾਰ ਆਂਡਿਆਂ ਤੋਂ, ਤੇ ਗਲਤ ਹੈ ਬਾਰੀ ਬਾਰੀ ਉੱਠਣਾ ਆਂਡਿਆਂ ਤੋਂ। ਬੈਠਾ ਰਹਿ, ਬੈਠਾ ਰਹਿ, ਤੈਨੂੰ ਨਹੀਂ ਕੁਛ ਕਹਿੰਦਾ ਮੈਂ। ਤੇ ਇੱਧਰ ਬੱਚੇ ਵੀ ਦੇਖ ਲਈਏ ਬਾਬੇ ਯਾਰ, ਸਹੀ ਫੀਡ ਕਰਤੇ ਕਿ ਨਹੀਂ, ਠੀਕ ਹੈ ਕਿ ਨਹੀਂ। ਬਾਕੀ ਇਹ ਵੀ ਉੱਠ ਗਈ ਆਂਡਿਆਂ ਤੋਂ ਡਰ ਕੇ। ਤੂੰ ਕਿਉਂ ਉੱਠਦੀ ਐ? ਲੈ ਵੀ ਟਰੇ ਉਹਦੀ ਪਲਟਾ ਦਈਏ ਇੱਕ ਵਾਰੀ, ਉਹਦੇ ਖੜੀ ਕਰ ਦਿੰਨੇ ਇੱਕ ਵਾਰੀ ਤੇ ਦੇਖ ਲਈਏ। ਦੂਜਾ ਆਂਡਾ ਧਰ ਦੂਗੀ, ਦੂਜਾ ਆਂਡਾ ਕਿ ਧਰਤਾ ਨਹੀਂ ਧਰਿਆ ਬਾਬੇ, ਧਰ ਦੂਗੀ, ਛੇਤੀ ਧਰ ਦੂਗੀ। ਸੱਚੇ ਤਾਂ ਕਬੂਤਰ ਹੈ, ਕਬੂਤਰੀ ਤਾਂ ਆ ਬੈਠੀ ਆ, ਧਰੂਗੀ ਆਣੀ। ਤੇ ਇੱਧਰ ਫੀਡ ਦੇਖ ਲਈਏ ਕਿਵੇਂ ਕਰੀਏ ਕਿਵੇਂ ਨਹੀਂ। ਖੜ ਜਾ ਖੜ ਜਾ, ਟੋਕਰੀ ਹਲਦੀ ਕਿਵੇਂ ਆ ਓਏ? ਉਧਰ ਤਾਰ ਨਹੀਂ ਬੰਨੀ ਹੋਈ ਹਨਾ। ਓਏ ਹੋਏ ਹੋਏ, ਸੈੱਟ ਹੈ, ਸੈੱਟ ਹੈ। ਲਓ ਜੀ, ਇੱਧਰ ਤਾਂ ਬੱਚੇ ਸੈੱਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਧਰ ਇੱਧਰ ਦੇਖ ਲਈਏ, ਇੱਧਰ ਵੀ ਪੋਟਾ ਜਮਾਂ ਟੱਕਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਸਾਰੇ ਸਫੇਦ ਹੈ ਹਨਾ, ਤੇ ਕੰਨੀਆਂ ਤੋਂ ਥੋੜੇ ਜਿਹੇ ਟੂਸੇ ਲਾ ਲਓ ਤੇ ਢਿੱਡ ਥੋੜਾ ਜਿਹਾ ਲਾਲ ਚੀਨਾ, ਲਾਲ ਜਿਹੇ ਫੰਗ ਨੇ। ਤੇ ਇੱਧਰ ਦੇਖ ਲਈਏ, ਆਹ ਥੋੜੇ ਜਿਹੇ ਜਮਾਂ ਹੀ ਉਹ ਨੇ ਹਨਾ। ਆਹ ਕਰੋ ਚੈੱਕ, ਇਹ ਜਮਾ ਡੱਕੇ ਹੋਏ ਨੇ, ਇਹ ਥੋੜੇ ਜਿਹੇ ਉਹ ਨੇ, ਥੋੜੀ ਜਿਹੀ ਫੀਡ ਹੋਰ ਕਰਦੇ ਨਾ ਇਹ ਪਟਿਆਲੇ ਵਾਲਾ ਹਨਾ। ਦਾਣੇ ਪਾ ਰੱਖ ਦਈਏ, ਦੇਖਦੇ ਆ, ਚੱਲ ਰੱਖ ਕੇ ਦੇਖਦੇ ਆ ਬਾਬੇ ਦਾਣੇ ਹੋਰ ਥੋੜੇ ਜਿਹੇ ਤੇ ਫੀਡ ਫੂਡ ਕਰ ਦੇਣਗੇ ਯਾਰ। ਫੀਡ ਥੋੜੀ ਕਰੀ ਹੋਈ ਹੈ, ਦਾਣੇ ਤਾਂ ਹੋਰ ਪਾ ਦਿੰਨੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੀ ਹੋਰ ਦਾਣੇ ਧਰਤੇ ਆਪਾਂ। ਬਾਕੀ ਜਿਹੜੇ ਜਿਨ੍ਹਾਂ ਨੇ ਬੱਚੇ ਕੱਢ ਰੱਖਿਆ ਉਹ ਖਾਣ ਵੀ ਲੱਗ ਗਏ। ਤੇ ਇਹਨਾਂ ਨੂੰ ਇਹਨਾਂ ਤੋਂ ਬਸ ਆਹੀ ਹੈ, ਕੋਈ ਆਪਾਂ ਨੂੰ ਬਾਹਲੀ ਉਹ ਨਹੀਂ ਕਰਦੇ ਆਪਾਂ, ਬਸ ਬੱਚੇ ਚੰਗੀ ਤਰ੍ਹਾਂ ਪਾਲ ਦੇਣ, ਠੀਕ ਹੈ ਕਿ ਨਹੀਂ। ਦਾਣਾ ਪਾਣੀ ਇਹਨਾਂ ਨੂੰ ਫੁੱਲ ਹੈ ਯਾਰ, ਜਿੰਨਾ ਖਾਣਗੇ ਓਨਾ ਪਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬੱਚੇ ਇੱਕ ਨੰਬਰ ਪਾਲੇ ਜਾਣ ਬਸ ਆਪਣੇ, ਕੋਈ ਕਮਜ਼ੋਰ ਨਾ ਰਵੇ, ਤਾਂ ਕਰਕੇ ਦਾਣਿਆਂ ਦਾ ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਆਹ ਪਾ ਤੇ ਤੁਹਾਡੇ ਸਾਹਮਣੇ ਖੁਰਾਕ ਫੁੱਲ ਹੈ ਇਹਨਾਂ ਦੀ, ਠੀਕ ਹੈ ਕਿ ਨਹੀਂ। ਬਸ ਬੱਚੇ ਯਾਰ ਤਾਕਤ ਤਾਕਤ ਵਾਲੇ ਹੋਣ, ਪਲੇ ਹੋਣ, ਬਸ ਆਹੀ ਚਾਹੀਦਾ ਆਪਾਂ ਨੂੰ। ਬਾਕੀ ਚੋਬਰ ਵੀ ਆ ਗਿਆ, ਘਰੇ ਵਗ ਗਿਆ ਸੀ, ਗੋਲੀ ਵੀ ਛੱਡਤਾ ਖੁੱਲਾ ਆ ਬੈਠਾ, ਕੂਲਰ ਲਾ ਰੱਖਿਆ, ਓਕੇ ਆ ਸਾਰਾ ਸਿਸਟਮ। ਲਓ ਜੀ,
ਪੈਰਾਂ ਮੇਰੇ ਕੁਛ ਹੋਰ ਹੈ ਓਏ।
ਇਹਨਾਂ ਦੇ ਵੀ ਦਾਣੇ ਰੱਖ ਦਈਏ, ਮੈਂ ਕਿਹਾ ਖਾ ਲੈਣਗੇ ਯਾਰ। ਤੇ ਕੌਣ ਆ ਗਿਆ ਜੀ? ਚਾਚਾ ਆ ਗਿਆ ਮੇਰੇ ਹਿਸਾਬ ਨਾਲ, ਚਾਚਾ ਆਏ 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 ਆਏ, ਚਾਚਾ ਆ ਗਿਆ ਮੇਰੇ ਹਿਸਾਬ ਨਾਲ, ਚਾਚਾ ਆ ਗਿਆ ਚਾਚਾ।
ਆ ਗਏ।
ਕੌਣ ਆ ਗਿਆ ਜੀ? ਗੇਟ ਬੰਦ ਕਰ ਦੇ, ਟੱਪ ਜਾਏਗਾ। ਨਹੀਂ ਕੁਛ ਕਹਤਾ, ਲੈ ਆ ਜਾ। ਇਹ ਚਾਚੇ ਦਾ ਮੁੰਡਾ ਹੈ ਜੀ, ਇਹ ਚਾਚੇ ਦਾ ਮੁੰਡਾ ਹੈ, ਉਹ ਚਾਚਾ ਸੀਗਾ। ਹਾਏ ਕਰਦੇ ਸ਼ਾਨ ਓਏ, ਨਹੀਂ ਕੁਛ ਕਹਤਾ, ਹਾਏ ਜੀ। ਬਾਬਿਓ ਹਨੇਰਾ ਹੋ ਗਿਆ ਜੀ, ਲਾਈਟ ਲਾ ਦਈਏ। ਗੋਲੀ ਵੀ ਉਦੋਂ ਦਾ ਖੁੱਲ੍ਹਾ ਹੀ ਹੈ ਤੇ ਜ਼ੀਰੋ ਪੁਆਇੰਟ ਪੰਜ ਤੇ ਕਰਿਆ ਸੀ ਕੈਮਰਾ ਆਪਣਾ, ਗੋਲੀ ਖੁੱਲ੍ਹਾ ਉਦੋਂ ਦਾ। ਖੁੱਡਿਆਂ ਦੀ ਲਾਈਟਾਂ ਲਾ ਦਈਏ, ਟਰੇਆਂ ਚੱਕ ਦਈਏ ਤੇ ਕਬੂਤਰੀ ਨੂੰ ਗੋਲੀ ਦੇਣੀ ਆ। ਬਾਕੀ ਚਾਚਾ ਪ੍ਰਿੰਸ ਬੈਠੇ ਆ, ਉਦੋਂ ਦੀ ਬੈਠੇ ਆ ਬਾਬਿਓ, ਗੱਲਾਂ ਬਾਤਾਂ ਕਰੀ ਜਾਂਦੇ ਆ, ਟਾਈਮ ਪਾਸ ਕਰੀ ਜਾਂਦੇ ਆ, ਹੋਰ ਤਾਂ ਕੀ ਆ। ਤੇ ਇੱਧਰ ਤਾਂ ਟਰੇ ਚੱਕਤੀ ਸੀ ਆਪਾਂ, ਠੀਕ ਹੈ ਕਿ ਨਹੀਂ।
ਲੋ ਕਰੋ ਚੈੱਕ। ਹੋਰ ਜਿਹੜੇ ਦਾਣੇ ਪਾਏ ਸੀ ਉਹ ਵੀ ਖਾ ਗਏ। ਤਾਂ ਲੋ ਜੀ, ਉਹ ਬੱਚਾ ਕਿੱਥੇ ਬਿੱਠ ਕਰਤੀ ਜੀ, ਬਿੱਠ ਕਰਤੀ ਮੇਰੇ ਉੱਤੇ ਕਬੂਤਰ ਨੇ, ਬਿੱਠ ਕਰਤੀ। ਕਰਤਾ ਕੰਮ ਉਰੇ ਜੀ ਕਰੀ ਹੋਊਗੀ ਯਾਰ। ਆਹ ਕਰੋ ਚੈੱਕ ਕਰ ਰੱਖੀਏ ਕਿ ਨਹੀਂ, ਚਲੋ ਕੋਈ ਨਾ। ਤੇ ਬੱਚੇ ਨੂੰ ਅੰਦਰ ਕਰ ਰਹੀ ਹੈ। ਬੈ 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 ਬੈ, ਚੱਲ ਬੈ ਅੰਦਰ ਬੈ। ਓਕੇ, ਇੱਧਰ ਵੀ ਓਕੇ। ਦੂਜਾ ਅੰਡਾ ਧਰਿਆ ਨਹੀਂ ਕਿ ਉਰੇ ਇੱਕੋ ਪਿਆ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਓਕੇ ਸਾਰਾ ਸਿਸਟਮ। ਇੱਧਰੋਂ ਚੱਕਦੇ ਸੀ ਆਂਡੇ ਤੁਹਾਡੇ ਸਾਹਮਣੇ ਹੀ। ਤੇ ਆਹ ਕਬੂਤਰੀ ਨੂੰ ਦੇਣੀ ਆ ਆਪਾਂ ਗੋਲੀ, ਮੈਡੀਸਿਨ ਜਿਹੜੀ ਆਪਾਂ ਦੇਣੀ ਆ ਉਹ ਵੀ ਦਿੰਨੇ ਆ ਵੈਸੇ ਜੀ ਮੇਰੇ ਵੀਰੋ। ਗੋਲੀ ਤੇ ਕੱਢ ਲਈ ਆਪਾਂ ਇੱਥੋਂ ਤੇ ਇਹਦਾ ਕਰ ਲਿਓ ਅੱਠਵਾਂ ਹਿੱਸਾ ਦੇਣਾ ਆਪਾਂ। ਲੋ ਜੀ ਮੇਰੇ ਵੀਰੋ, ਦੇ ਦੀ ਜੀ ਇਹਨੂੰ ਗੋਲੀ ਜਿਹੜੀ ਆ ਧੌਣ ਦੀ ਮੋੜ ਦੀ ਹੈ, ਤਾਂ ਐਵੇਂ ਹੈ ਪੱਕ ਰਿਹਾ ਲਕਵਾ, ਦਰੰਗ ਵੀ ਕਹਿ ਦਿੰਦਾ ਕੋਈ ਵੀਰ, ਤਾਂ ਕਰਕੇ ਗੋਲੀ ਦੇਤੀ। ਬਾਕੀ ਸੁੱਕਰੀ ਸੀ, ਬਾਕੀ ਪਹਿਲਾਂ ਨਾਲੋਂ ਤਾਂ ਯਾਰ ਵਧੀਆ ਹੋ ਰਹੀ ਹੈ ਕਬੂਤਰੀ। ਤੇ ਦੇਖਦੇ ਹਾਂ ਗੋਲੀ ਦਾ ਰਿਜ਼ਲਟ ਕੀ ਮਿਲਦਾ। ਤਿੰਨ ਦਿਨ ਦੇਣੀ ਹੈ ਕਹਿੰਦੇ, ਤਿੰਨ ਚਾਰ ਦਿਨ ਸੈੱਟ ਹੋ ਜਾਊ। ਮੇਰੇ ਵੀਰੋ ਤਾਲਾ ਲਾਤਾ ਉਰੇ ਤੇ ਦਾਣਾ ਪਾਣੀ ਪਿਆ। ਬਾਕੀ ਉਦੋਂ ਦੇ ਦੇਖ ਲਓ ਟਾਈਮ ਹੋ ਗਿਆ ਨੌ ਵੱਜਣ ਵਾਲੇ ਆ, ਉਦੋਂ ਦੇ ਬਸ ਉਰੀ ਬੈਠੇ ਆ। ਗੱਲਾਂ ਬਾਤਾਂ ਗੱਲਾਂ ਬਾਤਾਂ 'ਚ ਬਾਬੇ ਟਾਈਮ ਹੀ ਨਹੀਂ ਪਤਾ ਲੱਗਦਾ। ਇਹ ਪਿਆਰ ਦੀ ਗੱਲਾਂ ਹੁੰਦੀਆਂ ਹੈ ਜਦੋਂ ਚਾਰ ਭਾਈ ਬੈਠੇ ਹੋਣ। ਉਹ ਵੈਸੇ ਤਾਂ ਆਪਣਾ ਚਾਚਾ ਲੱਗਦਾ ਏ, ਚਾਚਾ ਭਾਈ ਵਰਗਾ ਹੀ ਹੈ ਬਾਬਾ ਹੈ। ਬਸ ਪਤਾ ਨਹੀਂ ਲੱਗਦਾ ਹੁੰਦਾ ਜਦੋਂ ਬੈਠੇ ਹੋਣ ਯਾਰ ਗੱਲਾਂ ਕਰਦੇ ਹੋਣ। ਨੌ ਵੱਜਣ ਵਾਲੇ ਹੁਣ ਤੁਹਾਡੇ ਸਾਹਮਣੇ ਹੀ ਹੈ। ਤੇ ਇੱਧਰ ਵੀ ਤਾਲੇ ਲਾਤੇ, ਜਾਣ ਦੀ ਤਿਆਰੀ ਹੈ। ਜਾਣ ਨੂੰ ਤਾਂ ਜੀ ਨਹੀਂ ਕਰਦਾ, ਜਾਣਾ ਪਊਗਾ। ਤੇ ਜਦੋਂ ਕਬੂਤਰ ਆਪਣੇ ਵਧੀਆ ਤਿਆਰ ਹੋ ਗਏ ਫਿਰ ਉੱਤੇ ਪਿਆ ਕਰਾਂਗੇ ਆਪਾਂ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਵੀ ਕਬੂਤਰ ਡਾਣ ਡੂਣ ਲੱਗ ਗਏ, ਸਾਂਭਿਆ ਸੁੰਭਿਆ ਕਰਾਂਗੇ, ਫਿਰ ਉੱਤੇ ਪਿਆ ਕਰਾਂਗੇ ਆਪਾਂ। ਬਾਕੀ ਓਕੇ ਹੈ। ਤੇ ਚਾਚੇ ਦੀ ਗੱਲਾਂ ਸੁਣ ਲੈਂਦੇ ਆ, ਸੁਣਾ ਦੇ ਵੀ ਚਾਚੇ ਗੱਲ ਕੋਈ।
ਹੋਰ ਚਾਚੇ ਦੀ ਹੋ ਰਹੀ ਆ ਬਸ ਬਸ ਮਾਤਾ ਦੇ ਜਾ ਕੇ ਆਏ ਸੀ।
ਮਾਤਾ ਦੇ ਜਾ ਕੇ ਆਇਆ ਵੈਸ਼ਨੋ ਦੇਵੀ, ਜੈ ਮਾਤਾ ਦੀ।
ਵੈਸ਼ਨੋ ਦੇਵੀ ਦੀ, ਵੈਸ਼ਨੋ ਦੇਵੀ, ਜੈ ਮਾਤਾ ਦੀ।
ਚਲੋ ਠੀਕ ਹੈ ਜੀ।
ਤੇ ਚੋਪਰ ਵੀ ਸੈੱਟ ਹੈ। ਕਰਦੇ ਹਾਂ ਵਲੋਗ ਦੀ ਐਂਡਿੰਗ।
ਹਾਂਜੀ ਹਾਂਜੀ।
ਠੀਕ ਹੈ ਜੀ, ਮਿਲਦੇ ਹਾਂ ਜੀ ਕੱਲ ਫਿਰ, ਰੱਬ ਰਾਖਾ।